ਵਿਸਾਖੀ ਦੇ ਖਾਲਸਾ ਸਾਜਨਾ ਦਿਵਸ ਮੌਕੇ ਅੰਮ੍ਰਿਤਸਰ ਦੇ ਲੋਕ ਸਭਾ ਉਮੀਦਵਾਰ ਅਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਆਪਣੇ ਵਰਕਰਾਂ ਸਣੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ, ਜਿੱਥੇ ਉਹਨਾਂ ਨੇ ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਖਾਲਸਾ ਸਾਜਨਾ ਦਿਵਸ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਤੇ ਕਿਹਾ ਕਿ ਪ੍ਰਮਾਤਮਾ ਇਹ ਵੀ ਅਰਦਾਸ ਕੀਤੀ ਹੈ ਕਿ ਮੌਸਮ ਠੀਕ ਰਹੇ, ਕਿਸਾਨ ਸਮੇਂ ਸਿਰ ਆਪਣੀ ਫਸਲ ਦੀ ਵਾਢੀ ਕਰ ਸਕਣ।
ਉੱਤੇ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਮੱਥਾ ਟੇਕਿਆ। ਅੱਜ ਦਾ ਦਿਨ ਸਾਡੇ ਲਈ ਬਹੁਤ ਇਤਿਹਾਸਕ ਦਿਨ ਹੈ। ਖਾਲਸਾ ਪੰਥ ਦੀ ਸਥਾਪਨਾ ਸਾਡੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਕੀਤੀ ਸੀ। ਸੋ ਅਰਦਾਸ ਕਰਕੇ ਆਏ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਕੌਮ ਦੀ ਚੜ੍ਹਦੀ ਕਲਾ ਕਰੇ, ਪੰਜਾਬ ਸਾਰਾ ਤੰਦਰੁਸਤ ਰਹੇ, ਸਾਰਾ ਸੰਸਾਰ, ਸਾਰਾ ਹਿੰਦੁਸਤਾਨ ਤੰਦਰੁਸਤ ਰਹੇ। ਸਰਬੱਤ ਦਾ ਭਲਾ ਮੰਗ ਕੇ ਆਏ ਹਾਂ ਔਰ ਅਰਦਾਸ ਕਰਕੇ ਆਏ ਕਿ ਮੇਰੇ ਪੰਜਾਬ ਨੂੰ ਜਲਦੀ ਰੰਗਲਾ ਪੰਜਾਬ।
ਅ, ਧਾਲੀਵਾਲ ਸਾਹਿਬ, ਲੀਡਰਾਂ ਨੇ ਕਿ ਦਿੱਲੀ ਵਿੱਚ ਜਿਹੜਾ ਵਾ ਉਹ ਅ, ਦਿੱਲੀ ਵਿੱਚ ਜਿਹੜਾ ਵਾ ਰਾ-
ਅੱਜ ਮੱਥਾ ਟੇਕਣਾ ਹੈ, ਮੱਥਾ ਟੇਕਣਾ।
ਜਿਹੜੇ ਅੱਜ ਕਿਸਾਨਾਂ ਨੇ ਅੱਜ ਪਹਿਲੀ ਸ਼ੁਰੂਆਤ ਕੀਤੀ ਹੈ,
ਰਾਸ਼ਟਰਪਤੀ ਜਿਹੜਾ ਸ਼ਾਸਨ ਹੈ, ਉਹ ਲਾਗੂ ਹੋਣ ਜਾ ਰਿਹਾ ਕਿਤੇ ਨਾ ਕਿਤੇ।
ਸਰ, ਅੱਜ ਮੱਥਾ ਟੇਕਣਾ ਹੈ।
ਕਿੱਦਾਂ ਦੇਖਦੇ ਜੀ?
ਸਰ, ਰਾਸ਼ਟਰਪਤੀ ਲਾਗੂ ਸ਼ਾ- ਸਰ, ਉਹਦੇ ਬਾਰੇ ਦੱਸ ਦਿਓ,
ਨਹੀਂ, ਮੱਥਾ ਮੱਥਾ ਟੇਕਣ ਆਏ ਆ ਜਦੋਂ
ਧਾਲੀਵਾਲ ਸਾਹਿਬ,
ਉਹਦੇ ਬਾਰੇ ਦੱਸ ਦਿਓ ਥੋੜ੍ਹਾ।
ਸਰ ਜਦੋਂ ਜਦੋਂ ਹੋਊਗਾ ਫਿਰ ਦੱਸਾਂਗੇ।
ਅੱਜ ਕਿਸਾਨਾਂ ਨੇ ਫਸਲ ਅੱਜ ਸ਼ੁਰੂ ਕੀਤੀ ਹੈ, ਕੀ ਕਹਿਣਾ ਚਾਹੁੰਦੇ ਜੀ
ਸ਼ੁਰੂ ਕੀਤੀ ਹੈ ਸਰ ਅੱਜ ਵਿਸਾਖੀ ਹੈ।
ਅੱਜ ਅੱਜ ਵਿਸਾਖੀ ਵਾਲੇ ਦਿਨ ਫਸਲ ਸ਼ੁਰੂ ਹੋਈ ਆ, ਕਣਕ ਪੱਕ ਗਈ ਆ।
ਵਿਸਾਖੀ ਵਾਲੇ ਦਿਨ? ਤੇ ਨਾ ਲਾਓ ਮੇਰੇ।
ਮੈਂ ਅਰਦਾਸ ਕਰਦਾ ਪ੍ਰਮਾਤਮਾ ਮੌਸਮ ਠੀਕ ਰੱਖੇ, ਅਗਲਾ ਇੱਕ ਮਹੀਨਾ ਮੌਸਮ ਠੀਕ ਰਹੂਗਾ ਤੇ ਕਿਸਾਨ ਭਰਾ ਜਿਹੜੇ ਆ ਆਪਣੀ ਕਣਕ ਸਾਂਭ ਲੈਣਗੇ, ਤੂੜੀ ਤੰਦ ਸਾਂਭ ਸਾਂਭ ਲੈਣਗੇ।
ਜਿੱਦਾਂ ਅੱਜ ਬੱਦਲ ਬਣ
ਇਹੀ ਅਰਦਾਸ ਕਰਕੇ ਆਏ ਕਿ ਚੜ੍ਹਦੀ ਕਲਾ ਰੱਖੇ।
ਸਰ
ਚੜ੍ਹਦੀ ਕਲਾ ਦਾ ਮਤਲਬ ਇਹੀ ਹੈ ਕਿ ਸਾਡੇ ਜਿਹੜੇ ਕਿਸਾਨਾਂ ਨੇ ਫਸਲਾਂ ਬੀਜੀਆਂ, ਉਹ ਆਪਣੀਆਂ ਫਸਲਾਂ ਸਾਂਭ ਲੈਣ, ਸਭ ਨੂੰ ਤੰਦਰੁਸਤੀ ਮਿਲੇ।
ਕਿਸਾਨ ਤੇ ਆਪਣੇ ਹੱਕਾਂ ਦੀ ਬਾਰਡਰ ਤੇ ਬੈਠੇ
ਸਰ, ਲਿਫਟਿੰਗ ਲਿਫਟਿੰਗ ਬਾਰੇ ਦੱਸੋ ਜੀ, ਕੀ ਪ੍ਰੋਬਲਮ?
ਲਿਫਟਿੰਗ ਦੇ ਬਿਲਕੁਲ ਪ੍ਰਬੰਧ ਕੀਤੇ ਆ ਸਰਕਾਰ ਨੇ, ਸਭ ਕੁਝ ਹੋਊਗਾ।
ਕਿਸਾਨ ਬਾਰਡਰਾਂ ਤੇ ਬੈਠੇ, ਕੀ ਕਹਿਣਾ ਚਾਹੁੰਦੇ?
ਨਹੀਂ, ਉਹ ਉਹ ਬਾਤ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।